ਕੱਲਾ ਕੱਲਾ ਤੁਹਾਨੂੰ ਆਪਣਾ ਦਿਖਾ ਦੇਣਾ। ਅੰਮ੍ਰਿਤਸਰ ਤੋਂ ਲੈ ਕੇ ਬਿਲਾਸਪੁਰ ਤੱਕ ਤੇ ਉੱਪਰੋਂ ਚੰਬੇ ਤੋਂ ਲੈ ਕੇ ਬਠਿੰਡੇ ਤੱਕ, ਅੰਮ੍ਰਿਤਸਰ ਤੋਂ ਕਿੰਨਾਪੁਰ, ਸ਼ਿਮਲਾ, ਅਨੰਦਪੁਰ ਸਾਹਿਬ, ਸਭ ਇਲਾਕਾ ਜਿਹੜਾ ਪੰਜਾਬ, Haryana ਤੇ ਹਿਮਾਚਲ ਇਕੱਠਾ ਕਰਕੇ, ਤੇ ਉਹ ਤੋਂ ਉੱਪਰ ਦੇਖ ਲਓ ਇੱਧਰ ਉੱਤਰਾਖੰਡ ਦਾ ਹਰਿਦੁਆਰ, ਮੁਜ਼ੱਫਰਨਗਰ, ਬਿਜਨੌਰ, ਮੋਤੀਆਪੁਰ, ਨੈਨੀਤਾਲ, ਊਧਮ ਸਿੰਘ ਨਗਰ, ਰਾਮਪੁਰ, ਰੁਦਰਪੁਰ, ਪੀਲੀਭੀਤ, ਸ਼ਾਹਜਹਾਨਪੁਰ, ਲਖੀਮਪੁਰ ਖੇੜੀ, ਬੜੈਚ, ਸੀਤਾਪੁਰ, ਹਰਦੌਲ, ਸਭ ਇਲਾਕੇ ਜਿਹੜੇ ਆ ਉਹ ਖਾਲਿਸਤਾਨ ਦਾ ਹਿੱਸਾ ਹੋਣਾ ਆ। ਇੱਧਰ ਦੇਖ ਲਓ ਗੁੜਗਾਉਂ, ਅਲਵਰ, ਭਰਤਪੁਰ, ਦੂਸਰੇ ਬੰਨੇ ਗੰਗਾ ਨਗਰ, ਬੀਕਾਨੇਰ, ਜੋਧਪੁਰ, ਤੇ ਦੋ ਇਲਾਕੇ ਜਿਹੜੇ ਆ ਜੀ ਬੂੰਦੀ ਤੇ ਕੋਟਾ।
ਇੱਕ ਮੇਰਾ ਹਿੱਸਾ ਰੱਖ ਲੈ ਵਿੱਚ।
ਇਹ ਜਿੱਦਾਂ ਅਲਾਸਕਾ ਲੱਗਦਾ ਨਾ America ਦੇ ਨਾਲ, ਉਂਦਾ ਹੀ ਲੱਗਣੇ ਆ।
ਜੱਗੇ ਦਾ 37 35 ਆ ਮੇਰਾ।
ਤੇ ਦਿੱਲੀ ਜਿਹੜੀ ਆ ਜੀ ਉਹ ਸਪੈਸ਼ਲ ਕਲੇਮ ਹੋਣਾ ਆ, ਉਹਨੂੰ ਸਪੈਸ਼ਲ ਕਲੇਮ ਕੀਤਾ ਜਾਣਾ ਦਿੱਲੀ ਨੂੰ। ਸੋ ਐਡਾ ਵੱਡਾ ਪੰਜਾਬ ਤੁਹਾਡਾ ਹੋਣਾ ਆ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ। ਇਹ ਮਿਲਣਾ referendum ਦੀਆਂ ਵੋਟਾਂ ਦੇ ਨਾਲ ਆ।